ਉਹ ਪੰਜਾਬ ਸਰਕਾਰ ਜਿਹੜੀ ਹੈ ਜਾਂ ਹਿੰਦੁਸਤਾਨ ਸਰਕਾਰ ਹੈ ਉਹ ਕੰਨ ਤੇ ਲਿਖਿਆ ਪੜ ਲਵੇ ਕਿ ਜਦੋਂ ਕਿਸਾਨਾਂ ਦੇ ਵਿੱਚ ਤਿੰਨ ਜਿਹੜੇ ਬਿੱਲ ਸੀ ਉਹ ਲੈਂਦੇ ਸੀ ਕਿਸਾਨ ਵਿਰੋਧੀ ਬਿੱਲ ਤਾਂ ਉਹ ਸਟਰਗਲ ਜਿਹੜੀ ਸਟਰਗਲ ਸੀ ਜਿਹੜਾ ਸੰਘਰਸ਼ ਸੀ ਉਹ ਦਿੱਲੀ ਦੀਆਂ ਬਰੂਹਾਂ ਤੱਕ ਚੱਲਿਆ ਸੀ ਇਹ ਜਿਹੜਾ ਤਿੰਨ ਕਿਰਤ ਕਾਨੂੰਨ ਬਦਲੇ ਨੇ ਜਮਹੂਰੀ ਜਿਹੜੇ ਲੋਕ ਨੇ ਉਹਨੂੰ ਜੇਲਾ ਚ ਬੰਦ ਕੀਤਾ ਹੋਇਆ ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਕਰ ਰਹੀ ਹੈ ਜਿਵੇਂ ਵਕ ਵਕ ਬਿੱਲ ਲੈ ਰਹੇ ਨੇ ਇਹਨਾਂ ਦੇ ਬਿੱਲਾਂ ਦੇ ਵਿਰੋਧ ਲਈ ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਲਹਿਰ ਜਿਹੜੀ ਹੈ ਉਹ ਦੁਬਾਰਾ ਹੋਊਗੀ ਅੱਜ ਜਿਹੜਾ 12 ਫਰਵਰੀ ਦੀ ਹੜਤਾਲ ਹੈ ਇਹ ਹੜਤਾਲ ਉਹਦਾ ਇੱਕ ਪਹਿਲਾ ਸਟੈਪ ਆ ਉਹਨਾਂ ਦੇ ਨਾਲ ਜਿਹੜੇ ਸੰਘਰਸ਼ ਜਿਹੜਾ ਹੋਰ ਬਦਲਣਾ ਤੇ ਦਿੱਲੀ ਦੀਆਂ ਬਰੂਹਾਂ ਤੇ ਆਉਣ ਲਈਆਂ ਜਿਹੜੀਆਂ ਕੋਈ ਵੀ ਜਿਹੜੇ ਸਟ੍ਰਗਲ ਹੋਣਾ ਹੈ ਚਾਹੇ ਉਹ ਛੜਕਾਂ ਤੇ ਹੋਵੇ ਚਾਹੇ ਉਹ ਸੰਸਤਾਂ 'ਚ ਹੋਵੇ ਚਾਹੇ ਬਾਹਰ ਹੋਵੇ ਹਰ ਤਾ ਹੋਣਾ ਹੈ ਬਿਲਕੁਲ ਜੀ ਮੈਂ ਮਾਝਾ ਆਸ਼ੀਸ਼ ਮੱਟੀ ਦਾ ਆਪਣੇ ਪੰਜਾਬ ਇਸ ਪ੍ਰਧਾਨਾ ਨਾਤੇ ਹੁਣ ਕਾਰਨ ਮੈਂ ਇਹ ਕਹਿਣਾ ਵੀ ਸਾਰੇ ਸਾਰੇ ਹਿੰਦੁਸਤਾਨ ਤੇ ਸਾਡੇ ਫਰਕ ਪੈਣਾ ਜਿਹੜੀਆਂ ਡੇਰੀਆਂ ਪਾ ਕੇ ਬੈਠੇ ਆਪਣੇ ਸਾਡੇ ਕਿਸਾਨ ਡੇਰੀ ਪਾਈ ਆ ਖੇਤੀ ਜਿਹੜੀ ਅੱਗੇ ਫਸਲ ਵੇਖਣੀ ਰਹੀ ਜੇ ਹੋਰ ਉਥੋਂ ਫਸਲਾਂ ਆ ਗਈਆਂ ਚਾਹੇ ਡੇਰੀ ਦੇ ਦੁੱਧ ਆ ਗਿਆ ਕੋਈ ਪ੍ਰੋਜੈਕਟ ਆ ਗਿਆ ਉਹ ਸਾਰੇ ਹੀ ਪੰਜਾਬ ਵਾਸਤੇ ਹਿੰਦੁਸਤਾਨ ਵਾਸਤੇ ਸਾਰੇ ਵਾਸਤੇ ਹੀ ਉਹ ਬਹੁਤ ਘਾਤਕ ਹੈ ਬਹੁਤ ਜ਼ਿਆਦਾ ਨੁਕਸਾਨ ਹੈ ਬੇ ਜੁਗਾਰੀ ਇੱਥੇ ਹੋ ਜਣੀ ਹੈ ਉੱਥੇ ਦੇ ਸਬਸਿਟੀਆਂ ਜਿਹੜੀਆਂ ਨੇ ਬਹੁਤ ਬਹੁਤ ਜ਼ਿਆਦਾ ਸਬਸਿਟੀਆਂ ਨੇ ਤੇ ਤਿੰਨ ਤਿੰਨ ਹਜ਼ਾਰ ਕਿਲਾ ਉਹ ਕਿਸਾਨ ਹੈ ਜਿਹੜੇ ਵੱਡੇ ਨੇ ਇਹਨੇ ਨੇ ਲੰਬੇ ਲੰਬੀ ਉਹਨੇ ਕਿਸਾਨੀ ਹੈ ਇੱਥੇ ਤੇ 2 3 3 ਕਿਲੇ ਕੋ 4 ਕਿਲੇ ਵੱਧ ਤੋਂ ਵੱਧ ਅਵਲ ਦੇ 2 ਕਿਲੇ ਇੱਥੇ 2 3 4 ਕਿਲੇ ਦੇ ਵਿੱਚ ਬਸ ਇਹ ਨਹੀਂ ਕਿ ਦੇ ਖੇਤੀ ਹੈ ਕਿਸ ਦੀ ਇਹਨਾਂ ਨੂੰ ਉਹ ਜਿਹੜੇ ਪ੍ਰੋਜੈਕਟ ਆ ਗਏ ਇੱਥੇ ਕੀ ਕਰਨਗੇ ਵਿਚਾਰੇ ਉਹ ਇਹਨਾਂ ਨੂੰ ਪੂਰੇ ਦੇਸ਼ ਨੂੰ ਸਾਡੇ ਨੂੰ ਬਹੁਤ ਘਟਕ ਹੈ ਜਿਹੜਾ ਆ ਬਿਜਲੀ ਸੋਧ ਮੇਲੇ ਆਉਣ ਦੇ ਨੇ ਇਹ ਜਿਹਦੇ ਕੋ ਪੈਸੇ ਨਾ ਹੋਏ ਜਦੋਂ ਮੋਬਾਈਲ 'ਚ ਪੈਸੇ ਨਾ ਆਇਓ ਬੱਤੀ ਦੇ ਨੇਦਾ ਬੈਠਾ ਰਹੇਗਾ ਮੈਂ ਬਿਲਕੁਲ ਨਹੀਂ ਇਹ ਚਾਹੁੰਦੇ ਵੀ ਜਿਹੜਾ ਦੂਜੇ ਜਿਹੜੇ ਮੀਟਰ ਨੇ ਇਹ ਨਹੀਂ ਲੱਗਣੇ ਚਾਹੀਦੇ ਉਹ ਜਿਹੜਾ ਬਿਜਲੀ ਸੋਧ ਵਿਲਾ ਉਹ ਵੀ ਸਾਡਾ ਜਿਹੜਾ ਨੁਕਸਾਨ ਵਾਲਾ ਉਹ ਵੀ ਕਿਸਾਨਾਂ ਦੇ ਹਰ ਮਜਬ ਦੇ ਹਰ ਬੰਦੇ ਦੇ ਹਰ ਵਰਗ ਦੇ ਜਿਹੜਾ ਉਹ ਨੁਕਸਾਨ ਹੈ ਤੇ ਹੋਰ ਵੀ ਜਿੰਨੇ ਆ ਜਥੇਬੰਦੀਆਂ ਨੂੰ ਮਜ਼ਦੂਰ ਜਥੇਬੰਦੀਆਂ ਨੇ ਉਹਨਾਂ ਦਾ ਜਿਹੜਾ ਸਾਡਾ ਅੱਜ ਇੱਥੇ ਬਹਿਣ ਦਾ ਮਕਸਦ ਆ ਉਹ ਵੀ ਉਹ ਵੀ ਸਾਰਿਆਂ ਨੂੰ ਇਹ ਦਬਾਉਣਾ ਚਾਹੁੰਦੀ ਹੈ ਸਰਕਾਰ ਇਹ ਸਰਕਾਰਾਂ ਜਿਹੜੀਆਂ ਨੇ ਸਾਰਿਆਂ ਨੂੰ ਦੁਨੀਆ ਨੂੰ ਦਬਾਉਣਾ ਚਾਹੁੰਦੀ ਹੈ ਦੁਨੀਆ ਤੇ ਭਾਰ ਸੁੱਟਣਾ ਚਾਹੁੰਦੀ ਹੈ ਦੁਨੀਆ ਨੂੰ ਬਚਾਉਣ ਵਾਸਤੇ ਜਿਹੜਾ ਅਮਰੀਕਾ ਜਿਹੜਾ ਉਧਰ ਹੋਇਆ ਟ੍ਰੇਡ ਉਹ ਬਹੁਤ ਗਲਤ ਹੈ ਪੂਰੇ ਦੇਸ਼ ਤੇ ਘਾਟਾ ਪੈਣਾ ਹੈ ਬੇਜੁਗਾਰ ਹੋਣੇ ਨੇ ਬਹੁਤ ਜਿਹੜਾ ਮਾੜਾ ਮਾੜਾ ਜਿਹੜਾ ਉਹ ਜਿਹੜਾ ਇਹਨਾਂ ਸੰਪਤੀ ਹੁੰਦੀ ਹੈ ਅੱਜ ਦੇਸ਼ ਦੇ ਆ 10 ਟ੍ਰੇਡ ਯੂਨੀਅਨ ਤੇ ਨਾਲ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਉਹਨਾਂ ਦੇ ਹਮਾਇਤ ਦੇ ਵਿੱਚ ਕਿ ਜਿਹੜੇ ਸਰਕਾਰ ਨੇ 4 ਲੇਬਰ ਕੋਡ ਪਾਸ ਕੀਤੇ ਨੇ ਉਹਦੇ ਵਿਰੋਧ ਦੇ ਵਿੱਚ ਔਰ ਅਸੀਂ ਜਿਹੜਾ ਇਸ ਮੁੱਦੇ ਨੂੰ ਉਭਾਰਨਾ ਚਾਹੁੰਦੇ ਆਂ ਵੀ ਜਿਹੜਾ ਕੇਂਦਰ ਸਰਕਾਰ ਬਿਜਲੀ ਸੋਧ ਬਿੱਲ 225 ਲੈ ਕੇ ਆ ਰਹੀ ਹੈ ਬੀਜ ਬਿੱਲ 225 ਲੈ ਕੇ ਆ ਰਹੀ ਹੈ ਔਰ ਜਿਹੜਾ ਹੁਣੇ-ਹੁਣੇ ਜਿਹੜਾ ਤਾਜ਼ਾ ਮਾਰਕੀਟ ਰਾਲ ਟ੍ਰੇਡ ਹੋਈ ਹੈ ਇਹਦੇ ਖਿਲਾਫ ਲੋਕਾਂ ਨੇ ਜਿਹੜਾ ਨਾ ਲਾਮਬੰਦ ਕਰਕੇ ਸੰਘਰਸ਼ ਵਾਸਤੇ ਤਿਆਰੀ ਕਰ ਰਹੇ ਆ ਔਰ ਅੱਜ ਦਾ ਇਹਦਾ ਮੇਨ ਮੁੱਦਾ ਇਹ ਹੈ ਕਿ ਜਿਹੜਾ ਸਰਕਾਰ ਜੇ ਬਿਜਲੀ ਸੋਧ ਬਿੱਲ 225 ਲਿਉਂਦੀ ਹੈ ਤਾਂ ਜਿਹੜੀ ਘਰੇਲੂ ਬਿਜਲੀ ਅੱਗੇ ਪਿੰਡੂ ਖੇਤਰ ਲਈ ਸਸਤੀ ਸੀ ਔਰ ਉਦਯੋਗਾਂ ਵਾਸਤੇ ਥੋੜੀ ਮਹਿੰਗੀ ਸੀ ਉਹ ਹੁਣ ਕੇਂਦਰ ਸਰਕਾਰ ਇੱਕ ਦਰ ਕਰਨ ਜਾ ਰਹੀ ਹੈ ਸਾਰੇ ਦੇਸ਼ 'ਚ ਇੱਕੋ ਹੀ ਰੇਟ ਔਰ ਇਹਦੇ ਨਾਲ ਜੇ ਇਹ ਚੀਜ਼ ਹੁੰਦੀ ਹੈ ਤਾਂ ਫਿਰ ਜਿਹੜਾ ਘਰਾਂ ਨੂੰ 60 ਯੂਨਟ ਬਿਜਲੀ ਮਿਲਦੀ ਆ ਉਹ ਖਤਮ ਹੋ ਜੋਗੀ ਮੋਟਰਾਂ ਨੂੰ ਜਿਹੜੀ ਕਿਸਾਨਾਂ ਨੂੰ ਮਿਲਦੀ ਆ ਉਹ ਖਤਮ ਹੋ ਜੋਗੀ ਔਰ ਇਹ ਜਿਹੜਾ ਧਾਰਾ ਹੁਣ ਸਰਕਾਰ ਦੇ ਹੱਥੋਂ ਨਿਕਲ ਕੇ ਕੰਪਨੀਆਂ ਕੋਲ ਚਲੇ ਜਾਣਾ ਜਿਹਦੇ ਨਾਲ ਕੰਪਨੀਆਂ ਨੂੰ ਫਾਇਦਾ ਵਾ ਲੋਕਾਂ ਨੂੰ ਤੇ ਆਮ ਖਪਤਕਾਰਾਂ ਨੂੰ ਨੁਕਸਾਨ ਆਣਾ ਇਸੇ ਤਰ੍ਹਾਂ ਬਿਜ ਬਿੱਲ ਅੱਗੇ ਬਿਜ ਸਾਨੂੰ ਖੇਤੀਬੜ ਯੂਨੀਵਰਸਿਟੀ ਦਿੰਦੇ ਸੀ ਸਰਕਾਰ ਦਿੰਦੇ ਸੀ ਇਹ ਵੀ ਅਧਿਕਾਰ ਹੁਣ ਕੰਪਨੀਆਂ ਨੂੰ ਦਿੱਤਾ ਜਾ ਰਿਹਾ ਜਿਹਦੇ ਨਾਲ ਕਿਸਾਨ ਨੂੰ ਹਰ ਵੇ ਜਿਹੜਾ ਉਹਨਾਂ ਤੇ ਨਿਰਭਰ ਹੋਣਾ ਪਊਗਾ ਇਸ ਕਰਕੇ ਇਸੇ ਦਾ ਵਿਰੋਧ ਕਰਦੇ ਆਂ ਔਰ ਤੀਸਰਾ ਮੁੱਦਾ ਜਿਹੜਾ ਅਮਰੀਕਾ ਦੇ ਨਾਲ ਥੋੜੇ ਦਿਨ ਹੋ ਗਿਆ ਡੀਲ ਹੋਈ ਹੈ ਉਹ ਇੱਕ ਤਰਫਾ ਕੀਤੀ ਹੈ ਟਰੰਪ ਨੇ ਔਰ ਬੰਮ ਰੋੜ ਕੇ ਕੀਤੀ ਹੈ ਮੁੱਦੇ ਦੀ ਕਿਉਂਕਿ ਟਰੰਪ ਕਹਿੰਦਾ ਵੀ ਮੇਰੇ ਦੇਸ਼ ਦਾ ਅਨਾਜ ਫਲ ਮੀਟ ਡੇਰੀ ਉਤਪਾਦ ਔਰ ਹੋਰ ਜਿਹੜੇ ਡਰਾਈ ਫਰੂਟ ਆ ਉਹ ਆਉਣਗੇ ਪਰ ਤੁਸਾਂ 0% ਟੈਕਸ ਲਾਉਣਾ ਹੋਊਗਾ ਵੀ ਉਹ ਤੁਸੀਂ ਭੇਜੋਗੇ ਉਹਦੇ ਤੇ ਅਸੀਂ 18% ਲਾਵਾਂਗੇ ਜੇ ਤੁਸੀਂ ਅਗਲੇ ਛੱਟੋ ਨਾਲ ਹੀ ਲਾਤੇ ਐ ਕਿ ਤੁਸੀਂ ਰੂਸ ਕੋਲੋਂ ਤੇਲ ਨਹੀਂ ਖਰੀਦਣਾ ਜਿਹੜਾ ਹੁਣ ਤੱਕ ਆਪਾਂ ਖਰੀਦਦੇ ਰਹੇ ਆ ਉਹਨਾਂ ਨਾਲ ਹੀ ਕਹਿੰਦੇ ਬਿ ਜੇ ਤੁਸੀਂ ਰੂਸ ਕੋਲੋਂ ਤੇਲ ਖਰੀਦਿਆ ਸਾਡੇ 10 ਬੰਦੇ ਇੱਥੇ ਨਿਗਰਾਨੀ ਕਰਨਗੇ ਫਿਰ ਅਸੀਂ ਦੁਬਾਰਾ 50% ਟੈਕਸ ਜਿਹੜਾ ਨਾ ਉਹ ਲਾ ਦੇਾਂਗੇ ਸਾਨੂੰ ਲੱਗਦਾ ਵਾ ਕਿ ਇਹ ਮੋਦੀ ਸਰਕਾਰ ਨੇ ਜਿਹੜਾ ਆਪਣਾ ਦੇਸ਼ ਜਿਹੜਾ ਅਮਰੀਕਾ ਨੂੰ ਗਹਿਣੇ ਪਾਤਾ ਵਾ ਦੇ ਦਿੱਤਾ ਵਾ ਫੈਸਲੇ 트ੰਪ ਕਰਦਾ ਮੋਦੀ ਉੱਤੇ ਉਹ ਜਰਨੀ ਕਰਦਾ ਇਹਦੇ ਨਾਲ ਸਮਝਿਆ ਲੋਕਾਂ ਨੂੰ ਨੁਕਸਾਨ ਹੋਣਾ ਵਾ ਕਿਸਾਨੀ ਬਰਬਾਦ ਹੋਣੀ ਆ ਕਿਉਂਕਿ ਬਦਰ 1.5 ਤੋਂ 2% ਲੋਕ ਜਿਹੜਾ ਖੇਤੀ ਕਰਦੇ ਨੇ ਸਾਡੇ ਇਧਰ 85% ਲੋਕ ਖੇਤੀ ਕਰਦੇ ਨੇ ਉੱਥੇ ਪਰ ਕਿਸਾਨ ਜਿਹੜਾ 60 ਲੱਖ ਤੋਂ ਉੱਪਰ ਜਿਹੜੀ ਸਬਸਿਡੀ ਮਿਲਦੀ ਆ ਸਾਡੇ ਸਾਲ ਦਾ 6000 ਰੁਪਏ ਤਿੰਨਾਂ ਕਿਸ਼ਤਾਂ ਚ ਕਿਸਾਨ ਨੂੰ ਦਿੱਤਾ ਜਾਂਦਾ ਇਹ ਜਿਹੜਾ ਬਿਲਕੁਲ ਇੱਕ ਬਹੁਤ ਤਗੜਾ ਸੰਸਾਰ ਦਾ ਪਲਵਾਨ ਆ ਉਹਨੂੰ ਇੱਕ ਛੋਟੇ ਡੇਢ ਕਿੱਲੇ ਵਾਲੇ ਨਾਲ ਮੁਕਾਬਲਾ ਕਰਾਉਣ ਦਾ ਜਿਹੜਾ ਕਦੀ ਕਰ ਹੀ ਨਹੀਂ ਸਕਦਾ ਇਹਦੇ ਨਾਲ ਹਰ ਜਿਹੜਾ ਖੇਤਰਾ ਉਹ ਬਰਬਾਦ ਹੋਣਾ ਇਸ ਕਰਕੇ ਅਸੀਂ ਕਿਸਾਨ ਮੋਰਚੇ ਵੱਲੋਂ ਆਉਣ ਵਾਲੇ ਦਿਨਾਂ ਵਿੱਚ 22 ਤਰੀਕ ਨੂੰ ਜਿੰਨੇ ਬੀਜੇਪੀ ਦੇ ਐਮਐਲਏ ਮੰਤਰੀ ਔਰ ਆਮ ਪਾਰਟੀ ਦੇ ਕਿਉਂਕਿ ਇਹ ਵੀ ਖੁੱਲਕੇ ਨਹੀਂ ਬੋਲ ਰਹੇ ਇਸ ਕਰਕੇ ਇਹਨਾਂ ਦੇ ਖਿਲਾਫ ਸਾਡਾ ਸੰਘਰਸ਼ ਹੈ ਵਾ ਔਰ ਅੱਜ ਅਸੀਂ ਜਿਹੜਾ ਸੀ ਖਸਰਾਣ ਮੋਰ ਤੇ ਵੱਲੋਂ ਟ੍ਰੇਡ ਜਿੰਨਾਂ ਦੇ ਸੰਘਰਸ਼ ਦੇ ਹਮਾਇਤ ਦੇ ਵਿੱਚ ਆਏ